Samrala ਸ਼ਹਿਰ ਦੇ ਚੰਡੀਗੜ੍ਹ ਰੋਡ, ਮੱਛੀਵਾੜਾ ਰੋਡ ਅਤੇ ਖੰਨਾ ਨਵਾਂਸ਼ਹਿਰ ਰੋਡ ਤੇ ਗੈਰ ਕਾਨੂੰਨੀ ਤਰੀਕੇ ਨਾਲ ਸੜਕ ਤੇ ਛੋਟੇ ਹਾਥੀ, ਟੈਂਪੂ ਅਤੇ ਟਰਾਲੀਆਂ ਖੜ੍ਹੀਆਂ ਕਰਕੇ ਉੱਚੀ ਆਵਾਜ਼ ਵਾਲੇ ਲਾਊਡ ਸਪੀਕਰਾਂ ਨਾਲ ਸਮਾਨ ਵੇਚਣ ਵਾਲੇ ਵਪਾਰੀ ਸਮਰਾਲਾ ਨਿਵਾਸੀਆਂ ਲਈ ਮੁਸ਼ਕਿਲਾਂ ਪੈਦਾ ਕਰ ਰਹੇ ਹਨ। ਕਈ ਵਾਰੀ ਦੁਕਾਨਦਾਰਾਂ ਨੇ ਇਹਨਾਂ ਦੀਆਂ ਵੀਡੀਓਜ਼ ਵੀ ਵਾਇਰਲ ਕੀਤੀਆਂ, ਪਰ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਕੋਈ ਸਖਤ ਕਾਰਵਾਈ ਨਹੀਂ ਕੀਤੀ ਗਈ। ਇਹ ਵਿਅਕਤੀ ਜੋ ਬਿਨਾਂ ਕਿਸੇ ਮਨਜ਼ੂਰੀ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਸੜਕ ਤੇ ਵਪਾਰ ਕਰ ਰਹੇ ਹਨ, ਪੁਲਿਸ ਅਤੇ ਪ੍ਰਸ਼ਾਸਨ ਨੂੰ ਕੁਝ ਨਹੀਂ ਸਮਝਦੇ, ਜਿਸ ਨਾਲ ਸਥਾਨਕ ਲੋਕਾਂ ਦਾ ਜੀਣਾ ਹਰਾਮ ਹੋ ਗਿਆ ਹੈ। ਸਮਰਾਲਾ ਦੇ ਦੁਕਾਨਦਾਰ ਸ਼ਨੀ ਮਾਰਵਾਲ ਨੇ ਕਿਹਾ ਕਿ ਸੜਕ ਤੇ ਗੈਰ ਕਾਨੂੰਨੀ ਤਰੀਕੇ ਛੋਟੇ ਹਾਥੀ, ਟੈਂਪੂ ਜਾਂ ਟਰਾਲੀਆਂ ਖੜ੍ਹੀਆਂ ਕਰਕੇ ਉੱਚੀ ਉੱਚੀ ਲਾਊਡ ਸਪੀਕਰਾਂ ਨਾਲ ਸਮਾਨ ਵੇਚਣ ਵਾਲੇ ਲੋਕਾਂ ਨੇ ਨਾਲ ਉਹਨਾਂ ਦੀ ਜ਼ਿੰਦਗੀ ਬਿਲਕੁਲ ਮੁਸ਼ਕਿਲ ਕਰ ਦਿੱਤੀ ਹੈ। ਉਹਨਾਂ ਦੇ ਅਨੁਸਾਰ ਇਸ ਤਰ੍ਹਾਂ ਦੇ ਸ਼ੋਰ ਸ਼ਰਾਬੇ ਨੇ ਹਾਰਟ ਪੇਸ਼ੈਂਟਾਂ ਲਈ ਖਤਰਾ ਪੈਦਾ ਕਰ ਦਿੱਤਾ ਹੈ। ਜਦੋਂ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇਹਨਾਂ ਨੂੰ ਕੋਈ ਅਕਲ ਨਹੀਂ ਆਉਂਦੀ। ਨਗਰ ਕੌਂਸਲ ਦੁਕਾਨਦਾਰਾਂ ਨੂੰ ਤਾਂ ਦੁਕਾਨਾਂ ਦੇ ਬਾਹਰ ਸਮਾਨ ਰੱਖਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਪਰ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਇਸ ਮਾਰਵਾਲ ਨੇ ਮੰਗ ਕੀਤੀ ਕਿ ਇਸ ਸਮੱਸਿਆ ਦਾ ਤੁਰੰਤ ਹੱਲ ਕੀਤਾ ਜਾਵੇ ਤਾਂ ਜੋ ਸਥਾਨਕ ਲੋਕਾਂ ਨੂੰ ਆਰਾਮਦਾਇਕ ਜ਼ਿੰਦਗੀ ਮਿਲ ਸਕੇ। ਸਵਾਲ ਬਣਦਾ ਹੈ। ਸ਼ਨੀ ਮਾਰਵਾਲ ਨੇ ਇਹ ਵੀ ਕਿਹਾ ਕਿ ਜਦੋਂ ਦੁਕਾਨਦਾਰਾਂ ਨੂੰ ਦੁਕਾਨ ਦੇ ਬਾਹਰ ਸਮਾਨ ਰੱਖਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਤਾਂ ਇਹਨਾਂ ਗੈਰ ਕਾਨੂੰਨੀ ਤਰੀਕੇ ਨਾਲ ਸਮਾਨ ਵੇਚਣ ਵਾਲਿਆਂ ਤੇ ਕਿਉਂ ਕਾਰਵਾਈ ਨਹੀਂ ਕੀਤੀ ਜਾ ਰਹੀ? ਹਮੇਸ਼ਾ ਇੱਕ ਹੀ ਸਵਾਲ ਆਉਂਦਾ ਹੈ, ਇਹਨਾਂ ਨੂੰ ਰੋਕਣ ਵਾਲਾ ਕੌਣ ਹੈ? ਜੇਕਰ ਨਗਰ ਕੌਂਸਲ ਸਾਨੂੰ ਸੜਕ ਤੇ ਸਮਾਨ ਰੱਖਣ ਦੀ ਇਜਾਜ਼ਤ ਨਹੀਂ ਦਿੰਦਾ ਤਾਂ ਇਹਨਾਂ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ? ਇਹ ਗੈਰ ਕਾਨੂੰਨੀ ਵਪਾਰ ਵੱਧ ਰਿਹਾ ਹੈ ਅਤੇ ਸਮਰਾਲਾ ਦੇ ਨਿਵਾਸੀਆਂ ਲਈ ਇੱਕ ਵੱਡਾ ਮੁੱਦਾ ਬਣ ਚੁੱਕਿਆ ਹੈ। ਦੁਕਾਨਦਾਰ ਅਤੇ ਲੋਕਾਂ ਦੀ ਮੰਗ ਹੈ ਕਿ ਇਸ ਸਮੱਸਿਆ ਦਾ ਤੁਰੰਤ ਹੱਲ ਕੀਤਾ ਜਾਵੇ ਤਾਂ ਜੋ ਉਹਨਾਂ ਨੂੰ ਆਪਣੀ ਜ਼ਿੰਦਗੀ ਸੁਖਮਈ ਅਤੇ ਆਰਾਮਦਾਇਕ ਬਣਾਉਣ ਦਾ ਮੌਕਾ ਮਿਲੇ। ਸਥਾਨਕ ਲੋਕਾਂ ਦੀ ਮੰਗ ਹੈ ਕਿ ਪ੍ਰਸ਼ਾਸਨ ਅਤੇ ਪੁਲਿਸ ਇਸ ਗੈਰ ਕਾਨੂੰਨੀ ਕਾਰਵਾਈ ਰੋਕਣ ਲਈ ਇੱਕ ਸਖਤ ਕਦਮ ਚੁੱਕਣ ਤਾਂ ਜੋ ਇਹ ਸਮੱਸਿਆ ਹੱਲ ਹੋ ਸਕੇ ਅਤੇ ਲੋਕਾਂ ਦੀ ਪਰੇਸ਼ਾਨੀ ਦੂਰ ਹੋ ਸਕੇ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਸਚਿਨ ਮਰਵਾਹਾ ਵੀਰੇ।
ਤੇ ਬਾਜ਼ਾਰ ਦੇ ਵਿੱਚ ਕਹਿੰਦੇ ਲਾਊਡ ਸਪੀਕਰ ਲਗਾ ਕੇ ਸਮਾਨ ਵੇਚਿਆ ਜਾਂਦਾ ਹੈ, ਪਰੇਸ਼ਾਨ ਕੀਤਾ ਦੁਕਾਨਦਾਰਾਂ ਨੂੰ, ਕੀ ਕਹਿੰਦੇ?
ਪੂਰਾ ਪਛਾਣ ਕਰਦੇ, ਸਾਡਾ ਸਮਾਨ ਚੱਕ ਲੈਂਦੇ, ਇਹਨਾਂ ਨੂੰ ਪਰੇ ਨਹੀਂ ਕਰਦੇ। ਇਹਦਾ ਹੱਲ ਦੱਸੋ। ਸਾਡਾ ਸਮਾਨ ਚੱਕਿਆ ਜਾਂਦਾ, ਬਾਕੀ ਉਹ ਇਹਨਾਂ ਨੂੰ ਕਿਉਂ ਨਹੀਂ ਚੱਕਦੇ, ਸਾਨੂੰ ਦੱਸਣ ਵਧੀਆ।
ਸਾਰਾ ਦਿਨ ਲਾ ਕੇ ਖੜੇ ਰਹਿੰਦੇ ਨੇ।
ਸਾਰਾ ਦਿਨ ਲਾਉਂਦੇ ਆ, ਰਾਤ ਨੂੰ ਸ਼ਾਮ ਨੂੰ ਆ ਕੇ ਦੇਖਿਓ ਪੂਰਾ ਰਸ਼ ਹੁੰਦਾ ਹੋਵੇ।
ਕਦੇ ਕੋਈ ਆ ਗਿਆ,
ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ।
ਪੁਲਿਸ ਪ੍ਰਸ਼ਾਸਨ ਦੀਆਂ ਇੱਥੋਂ ਗੱਡੀਆਂ ਨਿਕਲਦੀਆਂ ਨੇ, ਪ੍ਰਸ਼ਾਸਨ ਦੀਆਂ ਕੋਈ ਕਾਰਵਾਈ ਨਹੀਂ ਕਰਦੇ।
ਕੋਈ ਨਹੀਂ ਕਰਦੇ, ਗੱਡੀ ਖੜਾ ਕੇ ਚੱਲ ਜਾਂਦੇ ਮੂਹਰੇ, ਤਾਂ ਨਹੀਂ ਚੱਕਣ ਆਉਂਦੇ ਜੀ। ਦੁਕਾਨਾਂ ਮੂਹਰੇ ਗੱਡੀਆਂ ਖੜ੍ਹਦੀਆਂ ਨੇ ਸਾਡੀਆਂ ਦੇ।
ਜਿਹੜੇ ਦੁਕਾਨਾਂ ਮੂਹਰੇ ਖੜ੍ਹਾਉਂਦੇ ਉਹਨਾਂ ਤੋਂ ਕੁਛ ਲੈਂਦੇ ਵੀ ਹੈ ਜਾਂ ਇਸ ਤਰ੍ਹਾਂ ਖੜ੍ਹਾ ਦਿੰਦੇ ਨੇ?
ਦੇਖੋ ਇਹ ਤਾਂ ਹੁਣ ਜਿਹਦੇ ਮੂਹਰੇ ਖੜ੍ਹਾਉਂਦੇ ਉਹਨਾਂ ਨੂੰ ਪਤਾ ਵਾ, ਇਸ ਬਾਰੇ ਆਪਾਂ ਕੋਈ ਕਹਿ ਨਹੀਂ ਸਕਦੇ ਜੀ।
ਰੇਹੜੀਆਂ ਵਗੈਰਾ ਖੜ੍ਹੀਆਂ ਹੁੰਦੀਆਂ ਜੀ, ਉਹ ਪੈਸੇ ਲੈ ਜਾਂਦੇ।
ਜੇ ਇਹ ਰੇਹੜੀਆਂ ਲਗਾਉਣਗੇ, ਸਾਡਾ ਸਮਾਨ ਵੀ ਨਾ ਚੱਕਣ, ਸਾਨੂੰ ਵੀ ਕੋਈ ਦੁੱਖ ਨਹੀਂ।
ਇਹ ਰੋਜ਼ ਦਾ ਕੰਮ ਹੈ ਇਹਨਾਂ ਦਾ?
ਹਰ ਰੋਜ਼ ਦਾ ਕੰਮ ਹੈ ਜੀ, ਹਰ ਰੋਜ਼ ਦਾ।
ਇਹ ਰੋਜ਼ ਦਾ ਹੀ ਕੰਮ ਹੈ ਜੀ।
ਤੁਹਾਡੇ ਵੱਲੋਂ ਕੋਈ ਕੰਪਲੇਂਟ ਵੀ ਲਿਖਾਈ ਜਾਂਦੀ?
ਕੰਪਲੇਂਟ ਹੁਣ ਕਿਹਨੂੰ ਕਰੀਏ ਜੀ, ਕੋਈ ਸੁਣਦਾ ਤਾਂ ਹੈ ਨਹੀਂ। ਦੋ ਤਿੰਨ ਵਾਰ ਤਾਂ ਇਹਦਾ ਸਮਾਨ ਰੱਖ ਕੇ ਲੈ ਗਏ ਵੀਰ ਦਾ, ਅੰਦਰੋਂ ਵਾਲੇ ਕਮੇਟੀ ਵਾਲੇ।
ਸਾਨੂੰ ਦੁਕਾਨਦਾਰਾਂ ਨੂੰ ਬਾਹਰ ਸਮਾਨ ਕੱਢਣ ਦੀ ਇਜਾਜ਼ਤ ਨਹੀਂ ਜੀ।
ਸਾਨੂੰ
ਕੀ ਕੀ ਮੰਗ ਰੱਖਦੇ ਹੋ?
ਅਸੀਂ ਮੰਗ ਰੱਖਦੇ ਤਾਂ ਪੂਰੀ ਲਾਈਨ ਖਿੱਚਦੇ ਨੇ ਵੀ ਭਾਈ ਇਹ ਤੋਂ ਵੱਧ ਨਹੀਂ ਲੱਗਣਾ, ਬਾਕੀ ਰੇਹੜੀਆਂ ਆਪਣਾ ਦੇ ਦੇਣਾ ਇਹਨਾਂ ਨੂੰ ਕਿਤੇ ਜਗ੍ਹਾ ਅਲੱਗ, ਜਾਂ ਫਿਰ ਇਹਨਾਂ ਦੇ ਵੀ ਚੱਕਣ, ਅਸੀਂ ਵੀ ਅੱਗੇ ਤੱਕ ਲਾਈਏ ਸਮਾਨ।
ਸਾਨੂੰ ਇਹ ਆ ਕੇ ਰੋਹ ਪਾਉਂਦੇ ਨੇ, ਚੱਕ ਕੇ ਲੈ ਜਾਂਗੇ, ਉਹ ਕਰਾਂਗੇ, ਇਹ ਕਰਾਂਗੇ। ਇਹਦਾ ਹੱਲ ਦੱਸੋ।
ਕੀ ਨਾਮ ਹੈ ਤੁਹਾਡਾ ਜੀ?
ਸਨੀ ਮਰਵਾਹਾ ਜੀ।
ਬਾਜ਼ਾਰ ਦੇ ਵਿੱਚ ਲਾਊਡ ਸਪੀਕਰ ਲਗਾ ਕੇ ਜੋ ਸਮਾਨ ਵੇਚਿਆ ਜਾਂਦਾ ਹੈ, ਤੁਸੀਂ ਕਹਿੰਦੇ ਹੋ ਕਿ ਬਹੁਤ ਪਰੇਸ਼ਾਨ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕੁਛ ਦਿਨ ਪਹਿਲਾਂ ਨਗਰ ਕੌਂਸਲ ਵੱਲੋਂ ਇੱਕ ਅਨਾਉਂਸਮੈਂਟ ਹੋਈ ਸੀ ਕਿ ਕੋਈ ਵੀ ਦੁਕਾਨਦਾਰ ਆਪਣੇ ਦੁਕਾਨ ਦੇ ਬਾਹਰ ਸਮਾਨ ਨਹੀਂ ਕੱਢੇਗਾ, ਜੇਕਰ ਕੱਢੇਗਾ ਤਾਂ ਉਹ ਚੁੱਕ ਲਿਆ ਜਾਵੇਗਾ ਅਤੇ ਉਸ 'ਤੇ ਕਾਰਵਾਈ ਹੋਵੇਗੀ। ਪਰ ਮੈਂ ਪੁੱਛਣਾ ਚਾਹੁੰਦਾ ਨਗਰ ਕੌਂਸਲ ਨੂੰ ਕਿ ਇਹ ਕਾਰਵਾਈ ਸਿਰਫ ਦੁਕਾਨਦਾਰਾਂ ਲਈ ਹੀ ਹੈ? ਟੈਂਪੂ ਵਾਲੇ, ਰੇਹੜੀਆਂ ਵਾਲੇ ਸ਼ਰੇਆਮ ਸੜਕ ਦੇ ਉੱਤੇ ਰੁਕ ਕੇ ਆਪਣਾ ਸਮਾਨ ਵੇਚਦੇ ਹਨ ਅਤੇ ਵੱਡੇ ਵੱਡੇ ਲਾਊਡ ਸਪੀਕਰ ਫੁੱਲ ਆਵਾਜ਼ ਦੇ ਵਿੱਚ ਕਰਦੇ ਹਨ, ਜਿਸ ਨਾਲ ਕਿ ਸਾਨੂੰ ਦੁਕਾਨਦਾਰਾਂ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ। ਕੋਈ ਹਾਰਟ ਪੇਸ਼ੈਂਟ ਹੋਵੇ, ਕੱਲ੍ਹ ਨੂੰ ਕੋਈ ਕਿਸੇ ਨੂੰ ਗੱਲਬਾਤ ਹੋ ਜਾਵੇ ਤਾਂ ਇਸਦਾ ਜ਼ਿੰਮੇਵਾਰ ਕੌਣ ਹੈ? ਨਗਰ ਕੌਂਸਲ ਨੂੰ ਚਾਹੀਦਾ ਹੈ ਕਿ ਇਸ ਦਾ ਵੀ ਕੋਈ ਹੱਲ ਕੱਢਿਆ ਜਾਵੇ ਤਾਂ ਕਿ ਸਾਨੂੰ ਦੁਕਾਨਦਾਰਾਂ ਨੂੰ ਵੀ ਕੋਈ ਰਾਹਤ ਮਿਲੇ। ਅਸੀਂ ਦੁਕਾਨਦਾਰਾਂ ਨੂੰ ਤਾਂ ਸਾਨੂੰ ਇੱਦਾਂ ਲੱਗਦਾ ਕਿ ਇਹ ਮੂਹਰੇ ਆ ਕੇ ਖੜ੍ਹੇ ਹੋ ਜਾਂਦੇ ਨੇ ਕਿ ਸਾਡੇ ਕੋਲ ਲਈ ਤਾਂ ਬਸ ਕੋਈ ਰੁਕਦਾ ਹੀ ਨਹੀਂ ਗਾਹਕ ਵੀ। ਸੁਬਾਹ ਤੋਂ ਲੈ ਕੇ ਜਿੱਦਾਂ ਬੈਠਦੇ ਆ ਜੀ, ਉੱਦਾਂ ਹੀ ਵਿਹਲੇ ਚਲੇ ਜਾਂਦੇ ਆ ਬੈਠ ਕੇ। ਕੋਈ ਇਹਨਾਂ ਨੂੰ ਕਹਿਣ ਵਾਲਾ ਕੁਛ ਨਹੀਂ ਹੈ। ਜੇ ਅਸੀਂ ਵੀ ਇਹਨਾਂ ਨੂੰ ਕਹਿੰਦੇ ਹਾਂ ਵੀ ਆਵਾਜ਼ ਹੌਲੀ ਕਰ ਲਓ, ਪਰ ਕੋਈ ਆਵਾਜ਼ ਵੀ ਹੌਲੀ ਨਹੀਂ ਕਰਦਾ। ਨਗਰ ਕੌਂਸਲ ਦੇ ਅਧਿਕਾਰੀ ਕੋਲ ਜੀ ਨਿਕਲ ਕੇ ਚਲੇ ਜਾਂਦੇ ਨੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੁੰਦੀ ਹੈ।
ਸਰ, ਸਮਰਾਲਾ ਸ਼ਹਿਰ ਦੇ ਮੇਨ ਚੰਡੀਗੜ੍ਹ ਰੋਡ ਤੇ ਲਾਊਡ ਸਪੀਕਰ ਲਗਾ ਕੇ ਜੋ ਗੈਰ ਕਾਨੂੰਨੀ ਤਰੀਕੇ ਨਾਲ ਸਮਾਨ ਵੇਚਿਆ ਜਾਂਦਾ ਹੈ, ਲੋਕ ਦੁਖੀ ਹੋਏ ਨੇ, ਪਰੇਸ਼ਾਨ ਹੋਏ ਪਏ ਨੇ, ਪ੍ਰਸ਼ਾਸਨ ਕੋਈ ਕਾਰਵਾਈ ਕਿਉਂ ਨਹੀਂ ਕਰ ਰਿਹਾ?
ਦੇਖੋ, ਇਹ ਮਸਲਾ ਪਹਿਲਾਂ ਵੀ ਡੇਲੀ ਪੋਸਟ ਵੱਲੋਂ ਮੇਰੇ ਧਿਆਨ 'ਚ ਲਿਆਂਦਾ ਗਿਆ ਸੀ ਵੀ ਉੱਥੇ ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਹੈਗੀ ਹੈ। ਅੱਜ ਤੁਸੀਂ ਉਸ ਸਮੱਸਿਆ ਦੇ ਵਿੱਚ ਇੱਕ ਪੁਆਇੰਟ ਹੋਰ ਐਡ ਔਨ ਕੀਤਾ ਵੀ ਉੱਥੇ ਜਿਵੇਂ ਰੇਹੜੀਆਂ ਵਾਲੇ ਹੈਗੇ ਨੇ, ਕੋਈ ਸਬਜ਼ੀ ਵਾਲਾ ਹੈਗਾ ਵੇ, ਉਹ ਮਾਈਕ ਲਗਾ ਕੇ ਇੱਕ ਟੇਪ ਸਾਰਾ ਦਿਨ ਚੱਲਦੀ ਰਹਿੰਦੀ ਹੈ ਅਤੇ ਜਿਨ੍ਹਾਂ ਲੋਕਾਂ ਨੂੰ ਲੰਘਣਾ ਨੂੰ, ਰਾਹਗੀਰਾਂ ਨੂੰ ਔਰ ਉੱਥੋਂ ਦੇ ਵਸਨੀਕਾਂ ਨੂੰ, ਦੁਕਾਨਦਾਰਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਇਹ ਸਮੱਸਿਆ ਹੈ ਵੇ। ਉਹ ਵਿਦਆਊਟ ਪਰਮਿਸ਼ਨ ਜਿਹੜੇ ਅਨਾਉਂਸਮੈਂਟਸ ਕਰਦੇ ਨੇ, ਜਿਹੜੇ ਕਿ ਅਨਾਉਂਸਮੈਂਟ ਕੋਈ ਵੀ ਜੇ ਕਰਨੀ ਹੈ, ਲਾਊਡ ਸਪੀਕਰ ਲੈਣਾ, ਪਬਲਿਕ ਅਨਾਉਂਸਮੈਂਟ ਸਿਸਟਮ ਲਾਉਣਾ, ਉਹਦੀ ਪਰਮਿਸ਼ਨ ਲੈਣੀ ਹੁੰਦੀ ਹੈ। ਉਹ ਵਿਦਆਊਟ ਪਰਮਿਸ਼ਨ ਹੈਗੇ ਨੇ। ਟ੍ਰੈਫਿਕ ਦਾ ਵੀ ਸਮੱਸਿਆ ਹੈ, ਐਨਕਰੋਚਮੈਂਟ ਵੀ ਹੈ। ਅਸੀਂ ਲਾਸਟ ਵੀਕ ਇਹ ਡਰਾਈਵ ਕੀਤੀ ਸੀ। ਆਉਣ ਵਾਲੇ ਸਮੇਂ ਦੇ ਵਿੱਚ ਵਿਦਇਨ 2-3 ਦਿਨਾਂ ਵਿੱਚ ਬਾਏ, ਜਿਵੇਂ ਅੱਜ ਫਰਾਈਡੇ ਹੈਗਾ, 26 ਜਨਵਰੀ ਤੋਂ ਬਾਅਦ ਅਸੀਂ ਫੁੱਲ ਫਲੈਜ ਡਰਾਈਵ ਕਰਾਂਗੇ ਅਤੇ ਔਰ ਜਿਹੜੀ ਇਨਕਰੋਚਮੈਂਟ ਸਾਰੀ ਖਤਮ ਕਰਾ ਦੇਵਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ ਇਹਨਾਂ 'ਤੇ?
ਵੇਖੋ, ਜਿਹੜੇ ਤੇ ਟ੍ਰੈਫਿਕ ਪੁਲਿਸ ਦੇ ਉਲੰਘਣਾ, ਜਿਵੇਂ ਗੱਡੀਆਂ ਰੋਡ 'ਤੇ ਪਾਰਕ ਹੈਗੀਆਂ, ਉਹਨਾਂ ਦਾ ਚਲਾਨ ਹੋਏਗਾ ਜੋ ਨਿਯਮਾਂ ਅਨੁਸਾਰ ਬਣਦਾ ਵੇ। Then ਜਿਹਨੇ ਇਨਕਰੋਚ ਕੀਤਾ ਵੇ, ਏਰੀਆ ਸੜਕ ਇਨਕਰੋਚ ਕੀਤੀ ਹੈ, ਉਹਦੇ ਖਿਲਾਫ ਵੀ ਜਿਹੜੇ ਉਹਦੀ ਚਲਾਨਿੰਗ ਹੋਏਗੀ ਅਤੇ ਪ੍ਰੋਪਰ ਕਾਰਵਾਈ ਹੋਏਗੀ ਜੇ ਕਿਸੇ ਨੇ ਇਨਕਰੋਚ ਕੀਤੀ ਹੋਈ ਹੈ ਤੇ।
ਪਰ ਇਸ ਗੱਲ ਦੀ ਕਿਹਾ ਜਾਂਦਾ, ਪਰ ਫਿਰ ਵੀ ਇਹ ਲੋਕ ਬਾਜ਼ ਨਹੀਂ ਆਉਂਦੇ, ਇਹਨਾਂ ਨੂੰ ਕਿਵੇਂ ਕੰਟਰੋਲ ਕੀਤਾ ਜਾਵੇ?
ਵੇਖੋ ਜੀ, ਸ਼ਹਿਰ ਕਿਸੇ ਨੂੰ ਵੀ ਸਾਫ਼ ਸੁਥਰਾ ਰੱਖਣ ਲਈ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਜਗ੍ਹਾ ਸਾਫ਼ ਨਹੀਂ ਹੋ ਸਕਦੀ। ਅਸੀਂ ਆਪਣਾ ਘਰ ਵੀ ਹੈ ਨਾ, ਜੇ ਘਰ ਦੇ ਵਿੱਚ ਪੰਜ ਮੈਂਬਰ, ਇਕੱਲੀ ਲੇਡੀਜ਼ ਘਰ ਦਾ ਕੰਮ ਕਰੇ ਅਤੇ ਘਰ ਸਾਫ਼ ਹੋ ਜਾਏ, ਨਹੀਂ ਹੁੰਦਾ, ਸਾਰਿਆਂ ਦੇ ਸਹਿਯੋਗ ਨਾਲ ਹੁੰਦਾ। ਇਹ ਸ਼ਹਿਰ ਵੀ ਸਾਡਾ ਘਰ ਹੈ, ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਪਏਗਾ, ਤਦ ਹੀ ਸ਼ਹਿਰ ਸਾਫ਼ ਹੋ ਸਕਦਾ ਵੇ।
ਅਸੀਂ ਐਮੀਕੇਬਲੀ ਪਿਆਰ ਨਾਲ ਇੱਕ ਮੁਹਿੰਮ ਛੇੜਾਂਗੇ ਵੀ ਲੋਕਾਂ ਦਾ ਸਾਥ ਦੇ ਨਾਲ ਅਸੀਂ ਇਸ ਸਮਰਾਲੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ।
ਐਸਾ ਇੱਕ ਅਹਿਮ ਸਵਾਲ ਹੈ ਕਿ ਪਿਛਲੀ ਵਾਰ ਵੀ ਨਵਾਂ ਤੁਸੀਂ ਆ ਕੇ ਪੋਸਟ ਸਾਂਭੀ ਸੀ ਤਾਂ ਤੁਸੀਂ ਬਾਜ਼ਾਰ ਦੇ ਐਨਕਰੋਚਮੈਂਟ ਹਟਾਈ ਸੀ, ਪਰ ਕੁਝ ਉਦੋਂ ਵੀ ਅਜਿਹੇ ਐਨਕਰੋਚਮੈਂਟ ਵਾਲੇ ਰਹਿ ਗਏ ਸੀ ਜੋ ਖੰਨਾ ਨਵਾਂ ਸ਼ਹਿਰ ਰੋਡ 'ਤੇ, ਜਿਨ੍ਹਾਂ ਦੀ ਅੱਜ ਤੱਕ ਕੋਈ ਐਨਕਰੋਚਮੈਂਟ ਨਹੀਂ ਹਟਾ ਸਕਿਆ।
ਜੀ।
ਕੀ ਉਹਨਾਂ ਨੂੰ ਕੋਈ ਸਰਕਾਰ ਦਾ, ਪ੍ਰਸ਼ਾਸਨ ਦਾ ਕੋਈ ਡਰ ਨਹੀਂ?
ਦੇਖੋ, ਇਹ ਜਿਹੜਾ ਖੰਨਾ ਸਮਰਾਲਾ ਰੋਡ ਦੀ ਤੁਸੀਂ ਗੱਲ ਕੀਤੀ ਹੈ, ਮੈਂ ਮੇਨ ਬਾਜ਼ਾਰ ਦੇ ਵਿੱਚ ਕੀਤਾ ਸੀਗਾ। ਸਾਡੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ, ਜਿਹੜੀ ਆਪਣੀਆਂ ਕਮੇਟੀਆਂ ਤੁਹਾਡੇ ਬਾਜ਼ਾਰ ਦੇ ਵਿੱਚ ਹੁੰਦੀਆਂ ਵੱਖ ਵੱਖ, ਕਰਿਆਨਾ ਕਮੇਟੀ ਯੂਨੀਅਨ ਹੈਗੀ ਹੈ ਜਾਂ ਹੋਰ ਸਬਜ਼ੀ ਵਾਲੇ ਹੈਗੇ ਨੇ, ਹੋਰ ਯੂਨੀਅਨਾਂ ਹੈਗੀਆਂ, ਉਹਨਾਂ ਨਾਲ ਇੱਕ ਸਹਿਮਤੀ ਬਣ ਗਈ ਸੀ, ਇੱਕ ਪਰਟੀਕੂਲਰ ਏਰੀਆ ਨਾਲ ਅਸੀਂ ਡਿਫਾਈਨ ਕਰ ਦਾਂਗੇ, ਤੁਸੀਂ ਉਸ ਤੋਂ ਬਾਅਦ ਆਪਣੀ ਆਪਣੀ ਦੁਕਾਨ ਨਹੀਂ ਲੈ ਕੇ ਆਓਗੇ। ਅਤੇ ਪਰ ਹੁਣ ਮੈਂ ਤੁਸੀਂ ਵੀ ਦੱਸਿਆ ਔਰ ਮੇਰੇ ਵੀ ਧਿਆਨ 'ਚ ਆਇਆ ਵੀ ਉਹ ਲਾਈਨ ਤੋਂ ਅੱਗੇ ਆ ਗਏ ਨੇ, ਇਨਕਰੋਚ ਕਰ ਲਿਆ ਏਰੀਆ ਉਹਨਾਂ ਨੇ, ਅਤੇ ਡੈਫੀਨੇਟਲੀ ਅਸੀਂ ਚਲਾਨੀ ਕਰਾਂਗੇ ਵਿਦਇਨ ਡੇ ਔਰ ਟੂ। ਅੱਜ 24 ਹੋ ਗਈ ਹੈ, ਅਸੀਂ ਅੱਜ ਗਣਤੰਤਰ ਦਿਵਸ ਵਾਲੀ 26 ਤਰੀਕ ਦਾ then, ਉਸ ਤੋਂ ਬਾਅਦ ਅਸੀਂ ਡੈਫੀਨੇਟਲੀ ਕਾਰਵਾਈ ਕਰਾਂਗੇ। ਔਰ ਤੁਸੀਂ 27 28 ਨੂੰ ਤੁਸੀਂ ਆਪ ਆ ਕਹੋਗੇ ਜੀ ਸ਼ਹਿਰ ਸਾਫ਼ ਹੋ ਗਿਆ, that I promise.